ਤੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੋਲਾ ਬਾਈ ਜੀ ਮੂਸੇ ਵਾਲਾ ਸਾਹਿਬ ਦੇ ਪੁੱਤ ਜੀ ਨੇ ਕੱਲ ਆਪਣੀ ਇੱਕ ਵੀਡੀਓ ਰਿਲੀਜ਼ ਕੀਤੀ ਸੀ ਕਿ ਮੇਰੇ ਤੋਂ ਸਰਕਾਰ ਕੁਝ ਪੜਤਾਲ ਕਰ ਰਹੀ ਹੈ ਔਰ ਮੈਨੂੰ ਪਰੇਸ਼ਾਨ ਕਰ ਰਹੀ ਹੈ ਅੱਜ ਅਸੀਂ ਹਸਪਤਾਲ 'ਚ ਹੈ ਜੇੜੀ ਵੀ ਕੋਈ ਜਾਣਕਾਰੀ ਲੈਣੀ ਹੈ ਕੋਈ ਸਮਾਂ ਆਏਗਾ ਤਾਂ ਮੇਰੇ ਤੋਂ ਜਾਣਕਾਰੀ ਲੈ ਲੈ ਪਰ ਅੱਜ ਅਸੀਂ ਸਾਨੂੰ ਇਹ ਲੱਗਿਆ ਕਿ ਇਸ ਚੋਕ ਦੀ ਵਾਪਸ ਆਇਆ ਸੋ ਹੁਣੇ-ਹੁਣੇ ਸੇਤ ਮੰਤਰੀ ਜੀ ਦਾ ਬਰਬੀਰ ਜੀ ਦਾ ਬਿਆਨ ਆਇਆ ਉਹ ਕਹਿੰਦੇ ਇਹ ਕਾਮਨ ਸਾਡੀ ਕੋਈ ਗਲਤੀ ਨਹੀਂ ਕੇਂਦਰ ਸਰਕਾਰ ਦੀ ਚਿੱਠੀ ਹੈ ਮੈਂ ਤਾਂ ਅਕਸਰ ਹੀ ਪਹਿਲਾਂ ਕਿਹਾ ਹੈ ਕਿ ਕਦਰ ਪੰਜਾਬ ਚੁੰਦਾ ਹੈ ਤੇ ਫੜੂ ਦਿੱਲੀ ਪੁਲਿਸ ਲੈਂਦੀ ਹੈ ਇਹ ਮੈਂ ਪਹਿਲਾਂ ਵੀ ਅਕਸਰ ਕਹਿੰਦਾ ਰਿਹਾ ਹਾਂ ਕੋਈ ਰਾਜ ਹੈ ਬਹੁਤ ਵੱਡਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਪਿੱਛੇ ਪਰ ਮੈਂ ਸੇਤ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਜੀ ਬਜਾਪ ਕੋਈ ਪੁੱਛਣਾ ਚਾਹਨਾ ਹੈ ਕਿ ਕੇਂਦਰ ਸਰਕਾਰ ਦਾ ਤੁਹਾਨੂੰ ਵੀ ਬਥੇਰੀਆਂ ਚਿੱਠੀਆਂ ਲਿਖਦਾ ਹੈ ਔਰ ਬਹੁਤ ਸਾਰੀਆਂ ਗੱਲਾਂ ਕੇਂਦਰ ਸਰਕਾਰ ਕਰਦੀ ਹੈ ਈਵਨ ਗਵਰਨਰ ਪੰਜਾਬ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਲੇਕਿਨ ਇਹ ਚਿੱਠੀ ਦੇ ਨਾਲ ਦੀ ਨਾਲ ਰਿਐਕਟ ਕਰਨਾ ਤੁਹਾਡੇ ਅਫਸਰ ਇੱਡੇ ਕਰੇ ਕਿਉਂ ਹੋ ਕੇ ਕੇਂਦਰ ਸਰਕਾਰ ਹਜੇ 4 ਦਿਨ ਹੋਏ ਹੈ ਦੇ ਘਰ ਬੱਚਾ ਪੈਦਾ ਹੋਇਆ ਸਾਡਾ ਭਰਾ ਵਾਪਸ ਆਇਆ ਇਹ 4 ਦਿਨਾਂ ਦੇ ਅੰਦਰ ਅੰਦਰ ਕੇਂਦਰ ਸਰਕਾਰ ਨੇ ਚਿੱਠੀ ਵੀ ਲਿਖਤੀ ਕਿ ਤੁਸੀਂ ਨਾਲ-ਨਾਲ ਆਪਣੇ ਅਫਸਰ ਵੀ ਭੇਜਦੇ ਕੋਈ ਇੰਤਜ਼ਾਰ ਕਰ ਲੈਂਦੇ ਤੁਸੀਂ ਚਿੱਠੀ ਨੂੰ ਰੱਖ ਸਕਦੇ ਸੀ ਐਡੀ ਕਿਹੜੀ ਕੋਈ ਸੁਪਰੀਮ ਕੋਰਟ ਦਾ ਕੌਗਨੀਡੈਂਸ ਸੀਗਾ ਜਿਹਦੇ ਵਾਸਤੇ ਤੁਸੀਂ ਇੰਨੀ ਜਲਦਬਾਜ਼ੀ ਕੀਤੀ ਹਾਲਾਂਕਿ ਸੁਪਰੀਮ ਕੋਰਟ ਨੇ ਵੀ ਕੌਗਨੀਡੈਂਸ ਲਿਆ ਵਾ ਸਟੇਟ ਬੈਂਕ ਆਫ ਇੰਡੀਆ ਤੇ ਕਿ ਤੁਸੀਂ ਸਾਨੂੰ ਉਹ ਜਿਹੜੇ ਇਲੈਕਟ੍ਰੋਨ ਬਾਂਡਸ দাও ਦਿਓ ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋਈ ਵੀ ਲੇਕਿਨ ਹਜੇ ਤੱਕ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦੇ ਬੈਂਚ ਨੇ ਕਿਹਾ ਫਿਰ ਵੀ ਕਿਸੇ ਨੇ ਨਹੀਂ ਦਿੱਤੇ ਤੁਹਾਡੇ ਤੇ ਕਿਹੜਾ ਕੋਈ ਬੈਂਚ ਦਾ ਫੈਸਲਾ ਥੋਪਿਆ ਗਿਆ ਹੈ ਕੇਂਦਰ ਤਾਂ ਇਹ ਵੀ ਕਹਿੰਦਾ ਕਿ ਪੰਜਾਬ ਨੂੰ ਪਾਣੀ ਦੇ ਦਿਓ ਕੇਂਦਰ ਤਾਂ ਤੁਹਾਡੇ ਹੌਸਾਗੀਆਂ ਚੀਜ਼ਾਂ ਬਹੁਤ ਰੱਖੀਆਂ ਵੀ ਐ ਤੁਸੀਂ ਕੇਂਦਰ ਨੂੰ ਕਹਿੰਦੇ ਕਿ ਇਸ ਚਿੱਠੀ ਦਾ ਕੋਈ ਮਤਲਬ ਹੀ ਨਹੀਂ ਬੰਦਾ ਸਾਨੂੰ ਸਾਰੀ ਜਾਣਕਾਰੀ ਔਰ ਲੋਡ ਪੈਂਦੇ ਸਮਾਂ ਹੁੰਦੇ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਾਂਗੇ ਐਡੀ ਕੀ ਕੱਲ ਦੀ ਸੀ ਆਦਮੀਆਂ ਬਲਬੀਰ ਜੀ ਕਿ ਤੁਸੀਂ ਸਾਰੇ ਆਪਦੇ ਆਫੀਸ਼ੀਅਲ ਪੇਜ ਤੇ ਤੇ ਭਾਈ ਭੋਲਾ ਜੀ ਨੂੰ ਸਿੱਧੂ ਮੂਸੇਵਾਲ ਦੇ ਪਿਤਾ ਜੀ ਨੂੰ ਪੁੱਛ ਪ੍ਰਤਾਜ ਸ਼ੁਰੂ ਕਰਤੀ ਸ਼ਰਮ ਹੋਣੀ ਚਾਹੀਦੀ ਐ ਤੁਹਾਨੂੰ ਲੋਕਾਂ ਨੂੰ ਹੁਣ ਅੱਜ ਤੁਸੀਂ ਲੋਕਾਂ ਦਾ ਰੋਹ ਵੇਖਿਆ ਔਰ ਮੇਰੀ ਬੇਨਤੀ ਐ ਸਾਰੇ ਸ਼ੋਭਦੀਪ ਨੂੰ ਮੂਸੇਵਾਲੇ ਨੂੰ ਪਿਆਰ ਕਰਨਾ ਰਹਿਣ ਕਿ ਸਾਰੇ ਇਹਨਾਂ ਦੇ ਹੈਂਡਲਸ ਤੇ ਜਾਓ ਸੋਸ਼ਲ ਮੀਡੀਆ ਹੈਂਡਲਸ ਜਿਹੜੇ ਸਰਕਾਰਾਂ ਚਲਾਉਂਦੀਆਂ ਚਾਹੇ ਉਹ ਕੇਂਦਰ ਸਰਕਾਰ ਐ ਚਾਹੇ ਉਹ ਪੰਜਾਬ ਦੀਆਂ ਤੇ ਜਾ ਕੇ ਇਹਨਾਂ ਨੂੰ ਉੱਥੇ ਨਸੀਹਤ ਦਿਓ ਕਿ ਜੋ ਇਹਨਾਂ ਨੇ ਕੰਮ ਕੀਤਾ ਜੋ ਇਹਨਾਂ ਦੇ ਕਰਤੂਤ ਕੀਤੀ ਹੈ ਉੱਥੇ ਇਹਨਾਂ ਨੂੰ ਨਸੀਹਤ ਦੇਣੀ ਬੰਦੀ ਹੈ ਸੋ ਇਹੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ ਔਰ ਫਿਰ ਦੁਬਾਰੇ ਕਹਣਾ ਹੈ ਡਟ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਖੜੇ ਆ ਤੇ ਖੜੇ